5 ਮਾਰਚ 2025। ਮੈਂ ਇਸ ਟਾਈਮ ਖੜ੍ਹਾ ਜੀ ਬੈਲਜੀਅਮ ਕੋਕੋ। ਗੁਰਦਾਸਪੁਰ ਦੀ ਮਸ਼ਹੂਰ ਬੇਕਰੀ ਹੈ। ਕੇਕ ਦਿਖਾਈਂ ਯਾਰ, ਕਿੱਥੇ ਹੈ? ਇਹ ਕੇਕ ਕੱਟਿਆ ਸੀ ਹੁਣੇ। ਕੇਕ ਦੇ ਵਿੱਚ ਕਾਕਰੋਚ ਆ। ਕੇਕ ਦੇ ਵਿੱਚ ਜਿੰਦਾ ਕਾਕਰੋਚ ਹੈ ਜੀ। ਮੈਂ ਹੁਣ ਆਪਣਾ ਬਿੱਲ ਮੰਗ ਰਿਹਾ ਇਹਨਾਂ ਕੋਲੋਂ। ਪਹਿਲਾਂ ਕਹਿੰਦੇ ਆ ਕਿ ਸਾਡੇ ਕੋਲ ਇੱਥੇ ਕਾਕਰੋਚ ਨਹੀਂ ਹੋ ਸਕਦਾ ਕੇਕ ਦੇ ਵਿੱਚ, ਜੇ ਕੇਕ ਦੇ ਵਿੱਚ ਕਾਕਰੋਚ ਹੋਏਗਾ ਤਾਂ ਮਰਿਆ ਹੋਇਆ ਹੋਏਗਾ। ਦੂਸਰੀ ਗੱਲ ਕਹਿੰਦੇ ਆ ਜੀ ਹੋ ਸਕਦਾ ਪੈਕਿੰਗ ਦੇ ਵਿੱਚ ਕਾਕਰੋਚ ਹੋਏ, ਉਹ ਅਸੀਂ ਐਡਮਿਟ ਕਰ ਸਕਦੇ ਹਾਂ। ਤੀਸਰੀ ਗੱਲ ਹੁਣ ਕਹਿੰਦੇ ਆ ਕਿ ਜਿੱਥੇ ਚਾਕਲੇਟ ਬਣਦੀ ਹੈ ਉੱਥੇ ਕਾਕਰੋਚ ਹੁੰਦੇ ਹੁੰਦੇ ਆ।
ਜਿੱਥੇ ਚਾਕਲੇਟ
ਹਾਂਜੀ, ਬਿੱਲ। ਬਿੱਲ ਲਈ ਮਨਾ ਕਰਦੇ ਪਏ ਆ ਜੀ।
ਪੇਮੈਂਟ ਸਰ ਪਹਿਲਾਂ ਦਿੱਤਾ ਸੀ, ਤੁਸੀਂ ਕਿੱਥੇ ਸੁੱਟਿਆ ਸਾਨੂੰ ਨਹੀਂ ਪਤਾ।
ਮੈਂ ਇੱਥੇ ਤੇਰਾ ਬਿੱਲ ਰੱਖ ਕੇ ਗਿਆ, ਤੇਰੇ ਕੋਲ ਸਮਾਨ ਲੈ ਕੇ ਗਿਆ, ਤੈਨੂੰ 620 ਰੁਪਏ ਗੂਗਲ ਪੇ ਕੀਤੇ।
ਅਸੀਂ ਤੁਹਾਨੂੰ ਬਿੱਲ ਫੜਾਇਆ ਸੀ।
बिल तो मैंने आपको दिया था।
ਹਾਂ, ਬਿੱਲ तूने मेरे को ਮੈਂ ਹੋਣਾ।
ਹੁਣ ਦਿਆ। ਬਿੱਲਾਂ 'ਚ ਬਿੱਲ
620 ਰੁਪਏ ਗੂਗਲ ਪੇ ਕੀਤੇ ਤੈਨੂੰ।
ਸਰ, ਉਹ ਹੁਣ ਸਾਨੂੰ ਕੱਢਣਾ ਨਹੀਂ ਆਉਂਦਾ ਬਿੱਲ।
ਮੈਂ ਕੱਢਣਾ ਸਿਸਟਮ ਦੇ ਵਿੱਚੋਂ ਆ ਕੇ ਤੁਹਾਡੇ।
ਸਰ, ਇੱਦਾਂ ਅਲਾਉ ਨਹੀਂ ਕਰ ਸਕਦੇ ਨਾ ਮੈਂ। ਬਾਕੀ ਤੁਸੀਂ ਆ ਕੇ
ਜਿਹੜੇ ਬਿੱਲ ਕੱਟੇ ਉਹ ਦੇ ਦੇਣ, ਉਹ 'ਚ ਵੇਖ ਲਾਂਗੇ।
ਮੈਨੇਜਰ ਵਗੈਰਾ ਹੋਣਗੇ, ਉਦੋਂ ਆ ਕੇ ਤੁਸੀਂ ਗੱਲ ਕਰ ਲਿਓ।
ਫਿਰ ਕਹਿੰਦੇ ਆ ਕਿ ਜਿੱਥੇ ਚਾਕਲੇਟ ਬਣਦੀ ਆ, ਉੱਥੇ ਕਾਕਰੋਚ ਹੁੰਦੇ ਆ। ਕੋਈ ਰਵਿੰਦਰ ਜੀ ਨਾਲ ਇਹਨਾਂ ਨੇ ਫੋਨ ਤੇ ਗੱਲ ਕਰਾਈ ਆ। ਤੀਸਰੀ ਗੱਲ, ਉਹ ਕਹਿੰਦੇ ਜੀ ਅਸੀਂ ਪੈਸਟ ਕੰਟਰੋਲ ਕਰਦੇ ਹਾਂ। ਮੈਂ ਕਿਹਾ ਜੀ ਪੈਸਟ ਕੰਟਰੋਲ ਹੋਇਆ ਤੁਹਾਡੇ ਇੱਥੇ ਤਾਂ ਉਹਦਾ ਰਿਕਾਰਡ ਦੱਸ ਦਿਓ। ਕਹਿੰਦੇ ਜੀ ਕੱਲ੍ਹ ਪਰਸੋਂ ਹੋਇਆ। ਕੱਲ੍ਹ ਪਰਸੋਂ ਦਾ ਕੋਈ ਰਿਕਾਰਡ ਨਹੀਂ ਇਹਨਾਂ ਕੋਲ ਕਿਤੇ ਵੀ। ਇਹ ਆਪਣੀ ਕਿਚਨ ਵਿਜ਼ਿਟ ਨਹੀਂ ਕਰਾ ਰਹੇ, ਇਹ ਕੇਕ ਦਾ ਕੁਝ ਨਹੀਂ ਕਰ ਰਹੇ। ਇਹ ਮੇਰੇ ਸਾਹਮਣੇ ਇਹਨਾਂ ਨੇ ਮੇਰੇ ਪੈਸੇ ਰੱਖੇ ਆ ਜੀ। ਤੇ ਕੋਈ ਮੈਨੂੰ ਕੋਈ ਡਿਪਾਰਟਮੈਂਟ ਦਾ ਕਿਸੇ ਤਰੀਕੇ ਦਾ ਕੋਈ ਖੌਫ ਨਹੀਂ ਹੈ ਨਾ।
ਬੈਲਜੀਅਮ ਕੋਕੋ ਨੂੰ ਸਾਰੇ ਸਰੋਤੇ ਜਿੰਨਾ ਵੀ ਪਿਆਰ ਦਿੰਦੇ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਰ, ਇਹ ਮੈਂ ਵੀ ਕਿਤੇ ਬਾਹਰ ਸੀਗਾ ਤੇ ਵੀਡੀਓ ਨਾ ਵਾਇਰਲ ਹੋਈ ਆ, ਜਿਹਦੇ ਵਿੱਚ ਇੱਕ ਕਸਟਮਰ ਆਇਆ ਸੀਗਾ, ਉਹ ਮੇਰੇ ਖਿਆਲ ਦੇ ਨਾਲ ਕੇਕ ਲੈ ਕੇ ਗਿਆ। ਕੇਕ ਉਹ ਤਕਰੀਬਨ 2 ਵਜੇ ਦੇ ਆਸ-ਪਾਸ ਲੈ ਕੇ ਗਿਆ ਸੀਗਾ ਤੇ ਉਹਨੇ ਕੰਪਲੇਂਟ ਕੀਤੀ ਕਿ ਉਹਦੇ ਕੇਕ ਦੇ ਵਿੱਚੋਂ ਨਾ ਕਾਕਰੋਚ ਨਿਕਲਿਆ, ਜਦ ਕਿ ਮੇਰੇ ਖਿਆਲ ਦੇ ਨਾਲ ਇਸ ਤਰ੍ਹਾਂ ਦੀ ਕੋਈ ਗੱਲ ਹੈ ਨਹੀਂ। ਜਦੋਂ ਤੁਸੀਂ ਕੇਕ ਦੇਖੋਗੇ ਨਾ ਤੇ ਕੇਕ ਨੂੰ ਕੱਟਿਆ ਹੋਇਆ ਆ, ਕੇਕ ਦੇ ਵਿੱਚ ਉਸ ਤਰ੍ਹਾਂ ਤੇ ਕੋਈ ਕਾਕਰੋਚ ਦਿਖਾਈ ਨਹੀਂ ਦਿੰਦਾ ਪਿਆ, ਪਰ ਕੱਟਣ ਤੋਂ ਬਾਅਦ ਉਹਦੇ ਵਿੱਚ ਜਿਹੜਾ ਕਾਕਰੋਚ ਦਿਖਾਈ ਦੇ ਰਿਹਾ ਨਾ, ਉਹ ਐਵੇਂ ਲੱਗਦਾ ਜਿਵੇਂ ਖੁਦ ਪਲਾਂਟ ਕੀਤਾ ਹੁੰਦਾ ਆ, ਕਿਉਂਕਿ ਉਹ ਕਿਤੇ ਵੀ ਉਹਦੇ ਉੱਤੇ ਨਾ ਤੇ ਕਰੀਮ ਲੱਗੀ ਹੋਈ ਆ, ਨਾ ਉਹ ਮਰਿਆ ਹੀ ਹੋਇਆ ਆ। ਔਰ ਉਹ ਬੰਦਾ ਜਦੋਂ ਆ ਕੇ ਇੱਥੇ ਉਹਨੇ ਆ ਕੇ ਸਾਡੇ ਜਿਹੜੇ ਕੰਮ ਕਰਦੇ ਆ ਲੜਕੇ, ਉਹਨਾਂ ਨੂੰ ਦਬਕੇ ਵਗੈਰਾ ਮਾਰੇ ਆ ਤੇ ਉਹਦੇ ਤੋਂ ਬਾਅਦ ਉਹ ਕੇਕ ਦੇ ਉੱਤੇ ਡਿਸਕਾਊਂਟ ਮੰਗਦਾ ਸੀਗਾ। ਡਿਸਕਾਊਂਟ ਨਾ ਦੇਣ ਕਰਕੇ ਉਹ ਬੰਦੇ ਨੇ ਇਹਨੂੰ ਇੱਕ ਪ੍ਰੈਸਟੀਜ ਇਸ਼ੂ ਬਣਾ ਲਿਆ ਤੇ ਉਹਨੇ ਲੜਾਈ ਕਰਨ ਦੀ ਕੋਸ਼ਿਸ਼ ਵੀ ਕੀਤੀ ਔਰ ਜਾਣ ਲੱਗਾ ਫਿਰ ਤੋਂ ਦੀ ਕੇਕ ਵੀ ਲੈ ਗਿਆ ਆ। ਦੁਬਾਰਾ ਜਾਣ ਲੱਗਿਆ ਉਹ ਕੇਕ ਵੀ ਲੈ ਗਿਆ ਆ। ਔਰ ਸਾਡੇ ਇੱਥੇ ਪ੍ਰੋਪਰ ਜਿਹੜੀ ਆ ਉਹ ਚੈਕਿੰਗ ਸਰ ਚੱਲਦੀ ਰਹਿੰਦੀ। ਇਸ ਤੋਂ ਪਹਿਲਾਂ ਵੀ ਹੈਲਥ ਅਫੀਸ਼ੀਅਲ ਆਏ ਸੀਗੇ, ਉਹਨਾਂ ਨੇ ਵੀ ਚੈਕਿੰਗ ਕੀਤੀ ਆ। ਇਸ ਤੋਂ ਬਾਅਦ ਵੀ ਆਏ ਆ ਹੈਲਥ ਅਫੀਸ਼ੀਅਲ, ਉਹਨਾਂ ਵੀ ਚੈਕਿੰਗ ਕੀਤੀ ਆ। ਤੇ ਇਸ ਤਰ੍ਹਾਂ ਦੀ ਮੇਰੇ ਖਿਆਲ ਦੇ ਨਾਲ ਕੋਈ ਗੱਲ ਤੇ ਹੈ ਨਹੀਂ ਕਿ ਉਹ ਲੱਗਦਾ। ਔਰ ਉਹਨੇ ਸਭ ਤੋਂ ਵੱਡੀ ਗੱਲ ਆ, ਉਹਨੇ ਡਰਿੰਕ ਕੀਤੀ ਹੋਈ ਸੀਗੀ ਸ਼ਾਮ ਨੂੰ। ਜਦੋਂ ਰਾਤ ਨੂੰ ਆਇਆ, ਉਹਨੇ ਦਬਕੇ ਮਾਰੇ ਆ ਮੁੰਡਿਆਂ ਨੂੰ। ਸਰ, ਇਸ ਤਰ੍ਹਾਂ ਹੀ ਆ। ਹੁਣ ਇਹ ਨਹੀਂ ਪਤਾ ਉਹਨੇ ਕਿਸੇ ਦੇ ਪ੍ਰੈਸ਼ਰ ਵਿੱਚ ਕੀਤਾ ਆ ਜਾਂ ਉਹਨੇ ਜਾਣਬੁੱਝ ਕੇ ਕੀਤਾ ਆ।
ਬਾਕੀ ਜਿਹੜੀ ਤੁਹਾਡੀ ਕਿਚਨ ਹੈਗਾ ਸਾਰਾ ਆਨਲਾਈਨ?
ਸਰ, ਲਾਈਵ ਕਿਚਨ ਆ ਸਾਡਾ, ਸਾਰਾ ਲਾਈਵ ਕਿਚਨ ਆ। ਕਸਟਮਰ ਦੇ ਸਾਹਮਣੇ ਸਾਰੀ ਪ੍ਰੈਪਰੇਸ਼ਨ ਹੁੰਦੀ ਆ ਸਰ।
ਵੀਡੀਓ ਨੂੰ ਜਾਣ ਕੇ ਵਾਇਰਲ ਕੀਤਾ ਜਾ ਰਿਹਾ?
ਸਰ, ਜਾਣਬੁੱਝ ਕੇ ਇੱਕ ਅਕਸ ਖਰਾਬ ਕਰਨ ਕਰਕੇ ਨਾ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ। ਮੈਨੂੰ ਨਹੀਂ ਲੱਗਦਾ ਹੋਰ ਵੀ ਕੁਝ ਇਸ ਤਰ੍ਹਾਂ ਦੀ ਕੋਈ ਚੀਜ਼ ਹੈਗੀ ਆ, because ਅਸੀਂ ਬਹੁਤ ਜ਼ਿਆਦਾ ਕੇਅਰ ਕਰਦੇ ਹਾਂ ਸਫਾਈ ਨੂੰ ਲੈ ਕੇ, ਪ੍ਰੋਪਰ ਕਲੀਨਿੰਗ ਕਰੀ ਆ। ਅੱਜ ਤੱਕ ਕਦੀ ਇਸ ਤਰ੍ਹਾਂ ਦਾ ਕੋਈ ਵੀ ਉਲਾਮਾ ਆਇਆ ਨਹੀਂਗਾ ਸਾਨੂੰ। Health official time to time ਆ ਕੇ ਚੈੱਕ ਕਰਦੇ ਆ, because food ਬਣਦਾ ਆ ਤੇ ਇਸ ਤਰ੍ਹਾਂ ਦੀ ਕੋਈ ਗੱਲ ਹੈ ਨਹੀਂਗੀ ਸਰ।